ਸਤੰਬਰ ਇਨਟੇਕ ਦੇ ਵਿੱਚ ਜੇ ਕਿਸੇ ਨੇ Latvia ਯੂਰਪ ਕੰਟਰੀ ਦੇ ਵਿੱਚ ਅਪਲਾਈ ਕਰਨਾ ਹੈ, ਐਡਵਾਂਸ ਦੇ ਵਿੱਚ ਅਸੀਂ ਸਿਰਫ ਪੰਜ ਹਜ਼ਾਰ ਦੇ ਵਿੱਚ ਅਪਲਾਈ ਕਰ ਰਹੇ ਹਾਂ। ਸੋ ਪਹਿਲਾਂ ਸਾਡਾ ਵੀਹ ਸੀ, ਹੁਣ ਮੈਂ ਦੁਬਾਰਾ ਦੱਸ ਰਿਹਾ, ਪੰਜ ਹਜ਼ਾਰ ਦੇ ਵਿੱਚ ਤੁਸੀਂ ਇਸ ਕੰਟਰੀ ਦੇ ਵਿੱਚ ਅਪਲਾਈ ਕਰ ਸਕਦੇ ਹੋ ਜੇ ਤੁਸੀਂ Latvia ਸ਼ੈਨਗਨ ਕੰਟਰੀ ਦੇ ਵਿੱਚ ਅਪਲਾਈ ਕਰਨਾ। ਐਡਮਿਸ਼ਨ ਓਪਨ ਹੈ, ਇੱਕ ਦਸੰਬਰ ਇਸ ਦੀ ਡੈਡਲਾਈਨ ਹੈ। ਜੇ ਤੁਸੀਂ ਅਪਲਾਈ ਕਰਨਾ ਹੈ, ਮੇਰੇ ਦਿੱਤੇ ਹੋਏ ਨੰਬਰ ਉੱਪਰ ਕਾਲ ਕਰ ਸਕਦੇ ਹੋ। ਇਹ ਆਫਰ ਸਿਰਫ ਦੋ ਜਾਂ ਤਿੰਨ ਦਿਨ ਤੁਹਾਡੇ ਸਾਹਮਣੇ ਹੈ, ਦੋ ਜਾਂ ਤਿੰਨ ਦਿਨ ਜਿਹੜੇ ਰਹਿ ਗਏ, ਇਹਨਾਂ ਦਿਨਾਂ ਦੇ ਵਾਸਤੇ ਆ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਡੈਡਲਾਈਨ, ਉਹ ਕਲੋਜ਼ ਹੋ ਜੂਗੀ। ਕਿੰਨਾ ਦਾ ਹੋ ਸਕਦਾ ਹੈ? ਤੁਹਾਡੇ ਪੰਜਾਹ ਪਰਸੈਂਟ ਤੋਂ ਉੱਪਰ ਤੁਹਾਡੀ ਇੰਗਲਿਸ਼ ਨਾਰਮਲ ਹੋਣੀ ਚਾਹੀਦੀ ਹੈ। Latvia ਦਾ ਸਿਰਫ ਇਹ ਸਟੱਡੀ ਵੀਜ਼ਾ ਹੈ, ਅਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਵਰਕ ਵੀਜ਼ੇ ਦੇ ਵਿੱਚ ਇਸ ਟਾਈਮ ਡੀਲ ਨਹੀਂ ਕਰਦੇ। ਸੋ ਜਿਨ੍ਹਾਂ ਨੇ Latvia ਕੰਟਰੀ ਦਾ ਲਈ ਜਾਂ ਵਿੱਚ ਅਪਲਾਈ ਕਰਨਾ ਹੈ ਸਟੱਡੀ ਵੀਜ਼ੇ ਦੇ ਲਈ ਸਤੰਬਰ ਇਨਟੇਕ, ਸੌਰੀ, ਫਰਵਰੀ ਇਨਟੇਕ ਦੇ ਲਈ, ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। Thank you so much, ਤੁਹਾਡਾ ਬਹੁਤ ਬਹੁਤ ਧੰਨਵਾਦ।